ਇਸ ਸਾਲ ਬਾਲੀਵੁੱਡ ਫਿਲਮ ‘Dilwale Dulhania Le Jayenge’ ਯਾਨੀ ਕਿ DDLJ ਦੇ ਰਿਲੀਜ਼ ਹੋਏ ਨੂੰ 30 ਸਾਲ ਹੋ ਗਏ ਨੇ, ਯਾਨੀ ਕਿ 30ਵੀਂ ਵਰ੍ਹੇਗੰਢ ਹੈ, ਜਿਸ ਨੂੰ ਮਨਾਉਣ ਦੇ ਲਈ ਲੰਡਨ ਦੇ ਲੈਸਟਰ ਸਕੁਏਅਰ ਦੇ ਵਿੱਚ ਸ਼ਾਹਰੁਖ ਖਾਨ ਅਤੇ ਕਾਜੋਲ ਨੇ ਇੱਕ ਕਾਂਸੀ ਦੇ ਬੁੱਤ ਦਾ ਉਦਘਾਟਨ ਕੀਤਾ ਹੈ। ਇਸ ਬੁੱਤ ਨੂੰ ਫਿਲਮ ਦੇ ਪ੍ਰਤੀਕਾਤਮਕ ਪੋਜ਼ ਦੇ ਵਿੱਚ ਦੁਬਾਰਾ ਬਣਾਇਆ ਗਿਆ, ਜਿਸ ਦੇ ਵਿੱਚ ਸ਼ਾਹਰੁਖ ਰਾਜ ਦੇ ਰੂਪ ਦੇ ਵਿੱਚ ਅਤੇ ਕਾਜੋਲ ਸਿਮਰਨ ਦੇ ਰੂਪ ਦੇ ਵਿੱਚ ਦਿਖਾਈ ਦੇ ਰਹੇ ਨੇ। ਇਸ ਮੌਕੇ ਦੇ ਉੱਤੇ ਦੋਵੇਂ ਕਲਾਕਾਰ ਮੌਜੂਦ ਸਨ। ਸ਼ਾਹਰੁਖ ਖਾਨ ਨੇ ਕਾਲਾ ਸੂਟ ਪਾਇਆ ਹੋਇਆ ਸੀ, ਜਦੋਂ ਕਿ ਕਾਜੋਲ ਨੇ ਨੀਲੀ ਸਾੜੀ ਪਾਈ ਹੋਈ ਸੀ। ਉਹਨਾਂ ਨੇ ਫਿਲਮ ਦੀ ਕਈ ਯਾਦਾਂ ਨੂੰ ਸਾਂਝਾ ਕੀਤਾ। ਹੁਣ ਇਸ ਮੌਕੇ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ‘Dilwale Dulhania Le Jayenge’ Bollywood ਦੀ ਇੱਕ ਅਜਿਹੀ ਫਿਲਮ ਹੈ ਜੋ ਕਿ ਹਰ ਵਰਗ, ਹਰ ਉਮਰ ਦੇ ਦਰਸ਼ਕ ਵੱਲੋਂ ਪਸੰਦ ਕੀਤੀ ਗਈ ਸੀ। ਇਸ ਫਿਲਮ ਨੇ ਨਾ ਸਿਰਫ ਸ਼ਾਹਰੁਖ ਖਾਨ ਅਤੇ ਕਾਜੋਲ ਦੇ ਫਿਲਮੀ ਕਰੀਅਰ ਨੂੰ ਨਵਾਂ ਮੋੜ ਦਿੱਤਾ, ਸਗੋਂ ਹਿੰਦੀ ਫਿਲਮ ਸਿਨੇਮਾ ਦੀ ਨੁਹਾਰ ਵੀ ਬਦਲੀ। ਇਹ ਯਸ਼ ਚੋਪੜਾ ਦੇ ਬੇਟੇ ਅਦਿੱਤਿਆ ਚੋਪੜਾ ਵੱਲੋਂ ਡਾਇਰੈਕਟ ਕੀਤੀ ਗਈ ਪਹਿਲੀ ਫਿਲਮ ਸੀ, ਜਿਸ ਨੇ ਰਿਕਾਰਡ ਸਫਲਤਾ ਹਾਸਲ ਕੀਤੀ। ਇਸ ਫਿਲਮ ਦੇ ਫੈਨਜ਼ ਇਸ ਫਿਲਮ ਨੂੰ ਅੱਜ ਵੀ ਉਨਾ ਹੀ ਪਸੰਦ ਕਰਦੇ ਨੇ ਅਤੇ ਰਾਜ ਸਿਮਰਨ ਦੀ ਜੋੜੀ ਉਹਨਾਂ ਦੇ ਲਈ ਪਹਿਲੇ ਦਰਜੇ ਦੀ ਜੋੜੀ ਹੈ। ਅੱਜ ਜਦੋਂ ਫਿਲਮ ਨੇ ਆਪਣੇ ਰਿਲੀਜ਼ ਦੇ 30 ਸਾਲ ਪੂਰੇ ਕਰ ਲਏ, ਤਾਂ ਲੰਡਨ ਦੇ ਲੈਸਟਰ ਸਕੁਏਅਰ ਦੇ ਵਿੱਚ ਸ਼ਾਹਰੁਖ ਖਾਨ ਅਤੇ ਕਾਜੋਲ ਨੇ ਇੱਕ ਕਾਂਸੀ ਦੇ ਬੁੱਤ ਦਾ ਉਦਘਾਟਨ ਕੀਤਾ। ਇਸ ਮੌਕੇ ਦੇ ਉੱਤੇ ਸ਼ਾਹਰੁਖ ਖਾਨ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਮੇਰੇ ਲਈ ਬਹੁਤ ਖਾਸ ਹੈ। ਮੈਨੂੰ ਲੰਡਨ ਅਤੇ ਲੰਡਨ ਦਾ ਇਹ ਇਲਾਕਾ ਬਹੁਤ ਪਸੰਦ ਹੈ। ਜਦੋਂ ਮੈਂ ਛੋਟਾ ਸੀ ਜਾਂ ਬੱਚਿਆਂ ਦੇ ਨਾਲ ਆਂਦਾ ਸੀ, ਤਾਂ ਮੈਂ ਅਕਸਰ ਹੀ ਪਿਕਾਡਲੀ ਅਤੇ ਲੈਸਟਰ ਸਕੁਏਅਰ ਦੇ ਸਿਨੇਮਾ ਘਰਾਂ ਦੇ ਵਿੱਚ ਜਾਂਦਾ ਸੀ। ਮੈਂ ਇਸ ਨੂੰ ਸਹੀ ਢੰਗ ਦੇ ਨਾਲ ਨਹੀਂ ਦੇਖ ਸਕਦਾ ਸੀ, ਪਰ ਮੈਂ ਰਾਤ ਨੂੰ ਵਾਪਸ ਆ ਕੇ ਇਸ ਨੂੰ ਸ਼ਾਂਤੀ ਦੇ ਨਾਲ ਦੇਖਣਾ ਚਾਹੁੰਦਾ ਸੀ। ਕਾਜੋਲ ਦੇ ਨਾਲ ਇਸ ਮੂਰਤੀ ਦਾ ਹਿੱਸਾ ਬਣਨਾ ਬਹੁਤ ਹੀ ਵਧੀਆ ਮਹਿਸੂਸ ਕਰਨ ਵਰਗਾ ਹੈ। ਉਹਨਾਂ ਅੱਗੇ ਕਿਹਾ ਕਿ ਯੂਕੇ ਭਾਰਤੀ ਸਿਨੇਮਾ ਨੂੰ ਮਾਨਤਾ ਦੇਣ ਵਾਲਾ ਪਹਿਲਾ ਦੇਸ਼ ਬਣਿਆ। ਸਾਡੀਆਂ ਫਿਲਮਾਂ ਨੂੰ 90 ਦੇ ਦਹਾਕੇ ਦੇ ਵਿੱਚ ਇੱਥੇ ਸਿਨੇਮਾ ਘਰਾਂ ਦੇ ਵਿੱਚ ਜਗ੍ਹਾ ਮਿਲਣੀ ਸ਼ੁਰੂ ਹੋ ਗਈ ਸੀ। DDLJ ਉਹ ਫਿਲਮ ਸੀ ਜਿਸ ਨੇ ਵਿਦੇਸ਼ਾਂ ਦੇ ਵਿੱਚ ਭਾਰਤੀ ਫਿਲਮਾਂ ਨੂੰ ਇੱਕ ਨਵੀਂ ਪਛਾਣ ਦਿੱਤੀ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਇਹ ਫਿਲਮ ਹੁਣ ਇੱਥੋਂ ਦੇ ਸੱਭਿਆਚਾਰ ਦਾ ਹਿੱਸਾ ਬਣ ਗਈ ਹੈ। ਸ਼ਾਹਰੁਖ ਨੇ ਅੱਗੇ ਕਿਹਾ ਕਿ ਅਸੀਂ DDLJ ਨੂੰ ਛੁੱਟੀਆਂ ਦੇ ਵਾਂਗ ਸ਼ੂਟ ਕੀਤਾ। ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਕਿੰਨੀ ਵੱਡੀ ਫਿਲਮ ਬਣੇਗੀ। ਅੱਜ ਇਹ ਸਿਰਫ ਸਾਡੀ ਫਿਲਮ ਨਹੀਂ ਹੈ, ਸਗੋਂ ਹਰ ਦਰਸ਼ਕ ਦੀ ਫਿਲਮ ਹੈ ਜਿਸ ਨੇ ਇਸ ਨੂੰ ਆਪਣੀਆਂ ਯਾਦਾਂ ਦੇ ਵਿੱਚ ਸੰਭਾਲ ਕੇ ਰੱਖਿਆ। ਕਾਜੋਲ ਨੇ ਇਸ ਸੰਬੰਧੀ ਕਿਹਾ ਕਿ ਮੈਨੂੰ ਯਾਦ ਹੈ ਜਦੋਂ ਅਸੀਂ ਬੱਸ ਦੇ ਸੀਨ ਨੂੰ ਸ਼ੂਟ ਕਰਦੇ ਸੀ ਤਾਂ ਬਹੁਤ ਠੰਡ ਸੀ, ਮੀਂਹ ਪੈ ਰਿਹਾ ਸੀ ਅਤੇ ਜਦੋਂ ਅਸੀਂ ਉੱਪਰ ਸ਼ੂਟਿੰਗ ਕਰ ਰਹੇ ਸੀ ਤਾਂ ਸਾਡੇ ਸਵੈਟਰ ਹੇਠਾਂ ਰੱਖੇ ਹੁੰਦੇ ਸਨ। ਕੋਰੀਓਗ੍ਰਾਫਰ ਵੀ ਨਹੀਂ ਪਹੁੰਚ ਸਕਿਆ, ਫਿਰ ਵੀ ਅਸੀਂ ਸ਼ੂਟ ਪੂਰਾ ਕੀਤਾ। ਉਹਨਾਂ ਕਿਹਾ ਕਿ ਉਸ ਸਮੇਂ ਲੰਡਨ ਬਹੁਤ ਵੱਖਰਾ ਸੀ। ਇਹ ਫਿਲਮ ਨਾ ਸਿਰਫ ਭਾਰਤ ਦੇ ਵਿੱਚ ਸਗੋਂ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਧ ਵੇਖੀਆਂ ਜਾਣ ਵਾਲੀਆਂ ਫਿਲਮਾਂ ਦੇ ਵਿੱਚੋਂ ਇੱਕ ਬਣ ਗਈ ਹੈ। DDLJ ਅਜੇ ਵੀ ਸਭ ਤੋਂ ਲੰਬੀ ਚੱਲਣ ਵਾਲੀ ਫਿਲਮ ਹੈ ਅਤੇ ਹੁਣ Guinness Book of World Record ਦੇ ਵਿੱਚ ਸੂਚੀਬੱਧ ਹੈ। ਕਾਜੋਲ ਨੇ ਅੱਗੇ ਕਿਹਾ ਕਿ ਬਹੁਤ ਸਾਰੇ ਲੋਕ ਮੈਨੂੰ ਦੱਸਦੇ ਨੇ ਕਿ ਉਹਨਾਂ ਨੇ DDLJ ਦੇਖਣ ਤੋਂ ਬਾਅਦ ਵਿਆਹ ਕਰਨ ਦਾ ਫੈਸਲਾ ਕੀਤਾ। ਇਹ ਫਿਲਮ ਕਈ ਪਰਿਵਾਰਾਂ ਦੇ ਲਈ ਇੱਕ ਪਰੰਪਰਾ ਬਣ ਗਈ ਹੈ।
DDLJ ਦਾ ਨਿਰਮਾਣ ਯਸ਼ਰਾਜ ਫਿਲਮਜ਼ ਦੁਆਰਾ ਕੀਤਾ ਗਿਆ ਸੀ। ਫਿਲਮ ਦੇ ਕਿਰਦਾਰਾਂ ਰਾਜ ਅਤੇ ਸਿਮਰਨ ਦੇ ਬੁੱਤਾਂ ਦੀ ਸਥਾਪਨਾ ਦੇ ਸੰਬੰਧ ਦੇ ਵਿੱਚ ਯਸ਼ਰਾਜ ਫਿਲਮਜ਼ ਦੇ CEO Akshay ਵਿਧੀ ਨੇ ਕਿਹਾ ਕਿ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ DDLJ ਨੂੰ ਸੀਨਜ਼ ਇਨ ਦਾ ਸਕੁਏਅਰ ਦੇ ਵਿੱਚ ਜਗ੍ਹਾ ਮਿਲੀ ਹੈ। ਇਹ ਭਾਰਤੀ ਸਿਨੇਮਾ ਦੇ ਲਈ ਸਨਮਾਨ ਦੀ ਗੱਲ ਹੈ। ਹੈਰੀ ਪੋਟਰ, ਵੰਡਰ ਵੂਮਨ ਅਤੇ ਬੈਟਮੈਨ ਵਰਗੇ ਪ੍ਰਮੁੱਖ ਗਲੋਬਲ ਆਈਕਨਾਂ ਦੇ ਨਾਲ ਪ੍ਰਦਰਸ਼ਿਤ ਕੀਤਾ ਗਿਆ। ਇਹ ਦਰਸਾਉਂਦਾ ਹੈ ਕਿ ਦੁਨੀਆ ਭਰ ਦੇ ਦਰਸ਼ਕਾਂ ਨੇ ਇਸ ਫਿਲਮ ਨੂੰ ਕਿੰਨਾ ਪਿਆਰ ਕੀਤਾ। ਤੁਹਾਨੂੰ ਦੱਸ ਦਈਏ ਕਿ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਦਾ ਨਿਰਦੇਸ਼ਨ ਅਦਿੱਤਿਆ ਚੋਪੜਾ ਨੇ ਕੀਤਾ ਸੀ। ਇਹ ਫਿਲਮ 20 ਅਕਤੂਬਰ 1995 ਨੂੰ ਰਿਲੀਜ਼ ਹੋਈ ਸੀ। ਇਹ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਡੂੰਘਾਈ ਦੇ ਨਾਲ ਵਸੀ ਹੋਈ ਹੈ। ਇਸ ਦੇ ਕਿਰਦਾਰਾਂ ਰਾਜ ਅਤੇ ਸਿਮਰਨ ਨੇ ਹਿੰਦੀ ਸਿਨੇਮਾ ਦੇ ਵਿੱਚ ਇੱਕ ਵੱਖਰੀ ਪਛਾਣ ਸਥਾਪਿਤ ਕੀਤੀ। ਇਹ ਭਾਰਤ ਦੀ ਸਭ ਤੋਂ ਲੰਬੀ ਚੱਲਣ ਵਾਲੀ ਫਿਲਮ ਹੈ, ਜੋ ਕਿ ਅਜੇ ਵੀ ਮੁੰਬਈ ਦੇ ਮਰਾਠਾ ਮੰਦਰ ਸਿਨੇਮਾ ਹਾਲ ਦੇ ਵਿੱਚ ਦਿਖਾਈ ਜਾਂਦੀ ਹੈ। Bureau report, Hamdard TV.